Punjab ਸਰਕਾਰ ਵੱਲੋਂ ਜੋ ਪਾਲਿਸੀ ਬਣਾਈ ਗਈ ਹੈ ਕਿ ਜਿਹੜੇ ਸੈਨਿਕ, ਜਿਹੜੇ ਫੌਜੀ ਜਵਾਨ ਡਿਊਟੀ ਦੌਰਾਨ ਦੇਸ਼ ਦੇ ਕਿਸੇ ਵੀ ਕੋਨੇ 'ਚ ਸ਼ਹੀਦ ਹੋਣਗੇ ਤਾਂ ਉਹਨਾਂ ਦੇ ਪਰਿਵਾਰ ਨੂੰ ਇੱਕ ਕਰੋੜ ਰੁਪਈਆ ਸਨਮਾਨ ਰਾਸ਼ੀ ਦੇ ਤੌਰ ਤੇ ਦਿੱਤਾ ਜਾਊਗਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਭਾਰਤੀ ਫੌਜ 'ਚ ਸ਼ਹੀਦ ਹੋਣ ਵਾਲੇ ਪੰਜਾਬ ਦੇ ਜਵਾਨਾਂ ਦੇ ਪਰਿਵਾਰਾਂ ਦੀ ਹਰ ਸੰਭਵ ਸਹਾਇਤਾ ਕੀਤੀ ਜਾ ਰਹੀ ਹੈ। ਪੰਜਾਬ ਸਰਕਾਰ ਵੱਲੋਂ ਸ਼ਹੀਦਾਂ ਦੇ ਵਾਰਸਾਂ ਨੂੰ ਇੱਕ ਕਰੋੜ ਰੁਪਏ ਦੇਣ ਦੀ ਯੋਜਨਾ ਚਲਾਈ ਜਾ ਰਹੀ ਹੈ। ਇਸੇ ਤਹਿਤ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸ਼ਹਾਦਤ ਦਾ ਜਾਮ ਪੀਣ ਵਾਲੇ ਫੌਜ ਦੇ ਜਵਾਨਾਂ ਦੇ ਘਰ ਜਾ ਕੇ ਉਹਨਾਂ ਦੇ ਵਾਰਸਾਂ ਨੂੰ ਇੱਕ ਇੱਕ ਕਰੋੜ ਰੁਪਏ ਦੇ ਚੈੱਕ ਸੌਂਪ ਰਹੇ ਹਨ। ਇਸ ਦੇ ਨਾਲ ਹੀ ਪਰਿਵਾਰ ਦੀ ਮਦਦ ਲਈ ਹੋਰ ਵੀ ਕਈ ਉਪਰਾਲੇ ਕੀਤੇ ਜਾ ਰਹੇ ਹਨ।
ਸੀਐਮ ਸਾਹਿਬ ਨੇ ਜੀ ਇਹੀ ਕਿਹਾ ਸਾਡੇ ਵਾਸਤੇ ਵੀ ਤੁਹਾਨੂੰ ਸਾਰੀਆਂ ਸਹੂਲਤਾਂ ਮਿਲਣਗੀਆਂ ਜਿਹੜੀਆਂ ਮਿਲਦੀਆਂ ਫੌਜੀਆਂ ਨੂੰ, ਆਪਣੇ ਬੱਚੇ ਨੂੰ ਸ਼ਹੀਦੀ ਦਾ ਦਰਜਾ ਮਿਲੂਗਾ, ਦਿੱਤਾ ਜਾਊਗਾ। ਇਹੀ ਸਾਨੂੰ ਗੱਲ ਸਾਰੀ ਕਹਿ ਕੇ ਗਏ ਨੇ ਜੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਮੰਨਣਾ ਹੈ ਕਿ ਸ਼ਹੀਦਾਂ ਦੇ ਪਰਿਵਾਰਾਂ ਨੂੰ ਸੰਭਾਲਣਾ ਸਾਡਾ ਫਰਜ਼ ਹੈ। ਇਸੇ ਲਈ ਪੰਜਾਬ ਸਰਕਾਰ ਵੱਲੋਂ ਇਹਨਾਂ ਪਰਿਵਾਰਾਂ ਲਈ ਇਹ ਨੇਕ ਉਪਰਾਲਾ ਕੀਤਾ ਗਿਆ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਹਾਂ ਕਪਿਲ ਗਿੱਲ। ਅੱਜ ਪਹੁੰਚ ਗਿਆ ਹਲਕਾ ਖੇਮਕਰਨ ਦੇ ਪਿੰਡ ਮੱਦਰ ਮੱਦਰਾ ਭਾਗੀ ਦੇ ਵਿੱਚ, ਜਿੱਥੇ ਇਸ ਵਕਤ ਨੌਜਵਾਨਾਂ ਵੱਲੋਂ ਜਿਹੜਾ ਸਰਕਾਰੀ ਸਕੂਲ ਦੇ ਬੱਚਿਆਂ ਨੂੰ ਟਿਊਸ਼ਨ ਸ਼ੁਰੂ ਕਰ ਦਿੱਤੀ ਗਈ ਤੇ ਇਸ ਦੇ ਵਿੱਚ ਜਨਰਲ ਨੌਲੇਜ ਦੇ ਜਿਹੜੀਆਂ ਕਈ ਗੱਲਾਂ ਜਿਹੜੀਆਂ ਦੱਸੀਆਂ ਜਾਂਦੀਆਂ ਨੇ ਤਾਂ ਗੁਰੂ ਘਰ ਦੇ ਨਾਲ ਵੀ ਜੋੜਿਆ ਜਾਂਦਾ ਹੈ। ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਅੱਜ ਹਲਕਾ ਖੇਮਕਰਨ ਦੇ ਪਿੰਡ ਮੱਦਰ ਮੱਦਰਾ ਭਾਗੀ ਦੇ ਵਿੱਚ ਪਹੁੰਚ ਚੁੱਕੇ ਹਾਂ, ਜਿੱਥੇ ਟਿਊਸ਼ਨ ਪੜ੍ਹਾ ਰਹੇ ਨੇ ਇੱਕ ਆਰਮੀ ਦੇ ਜਵਾਨ ਵੱਲੋਂ। ਜਿਹੜੀ ਇਹ ਸੋਚ ਜਿਹੜੀ ਜਿਹੜੀ ਜਾਗੀ ਤਾਂ ਮਤਲਬ ਕਿ ਬੱਚਿਆਂ ਨੂੰ ਜਿਹੜਾ ਟਿਊਸ਼ਨ ਦੇਣੀ ਸ਼ੁਰੂ ਕਰਤੀ। ਤਾਂ ਇਸ ਵਕਤ ਇਸ ਟਿਊਸ਼ਨ ਸੈਂਟਰ ਦੇ ਵਿੱਚ ਸੱਠ ਦੇ ਕਰੀਬ ਜਿਹੜੇ ਛੋਟੇ-ਛੋਟੇ ਬੱਚਿਆਂ ਨੂੰ ਟਿਊਸ਼ਨ ਦਿੱਤੀ ਜਾਂਦੀ ਹੈ। ਤਾਂ ਗੱਲਬਾਤ ਕਰਾਂਗੇ, ਸਾਡੇ ਨਾਲ ਜੁੜੇ ਨੇ ਅੰਗਰੇਜ਼ ਸਿੰਘ, ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ, ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਜੀ DainikSavera ਤੇ।
ਧੰਨਵਾਦ ਜੀ, ਵਾਹਿਗੁਰੂ ਜੀ।
ਤਾਂ ਕਿਸ ਤਰ੍ਹਾਂ ਕਿਸ ਤਰ੍ਹਾਂ ਮਤਲਬ ਲੱਗਾ ਜਦੋਂ ਮਤਲਬ ਸਕੂਲ ਦੇ ਹਾਲਾਤ ਵੇਖਦੇ ਹੋ ਜਾਂ ਪਿੰਡ ਦੇ ਵਿੱਚ ਬੱਚਿਆਂ ਦੀ ਕਿਸ ਤਰ੍ਹਾਂ ਲੱਗਾ ਜਦੋਂ ਬੱਚੇ ਬੱਚੇ ਛੋਟੇ ਛੋਟੇ ਬੱਚੇ ਸਰਕਾਰੀ ਸਕੂਲਾਂ ਦੇ ਬੱਚੇ ਜਿਹੜੇ ਗਰੀਬ ਪਰਿਵਾਰਾਂ ਦੇ ਬੱਚੇ ਨੇ, ਤਾਂ ਘਰ ਤੋਂ ਜਦੋਂ ਸਕੂਲੋਂ ਘਰ ਆਉਂਦੇ ਆ ਤੇ ਬਾਅਦ ਚ ਮਤਲਬ ਪੜ੍ਹਨ ਨੂੰ ਪੜ੍ਹਨ ਦਾ ਮਤਲਬ ਪੜ੍ਹਾਉਣ ਦਾ ਕੋਈ ਮੌਕਾ ਨਹੀਂ ਹੁੰਦਾ, ਕਿ ਇੰਨੇ ਪੈਸੇ ਨਹੀਂ ਹੁੰਦੇ, ਸੋਰਸ ਨਹੀਂ ਹੁੰਦਾ ਕਿ ਟਿਊਸ਼ਨ ਪੜ੍ਹਵਾ ਸਕੀਏ। ਜਿਸ ਤਰ੍ਹਾਂ ਵੱਡੇ ਵੱਡੇ ਜਿਹੜੇ ਪ੍ਰਾਈਵੇਟ ਅਦਾਰੇ ਨੇ, ਉਹ ਉਹਨਾਂ ਸਕੂਲਾਂ ਦੇ ਬੱਚੇ ਵੀ ਟਿਊਸ਼ਨ ਜਾਂਦੇ ਨੇ, ਤਾਂ ਸਰਕਾਰੀ ਸਕੂਲ ਦੇ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਣ ਦਾ ਕਿਸ ਤਰ੍ਹਾਂ ਜਿਹੜਾ ਸੋਚ ਆਈ ਤੇ ਕਦੋਂ ਕਦੋਂ ਤੋਂ ਸ਼ੁਰੂ ਕੀਤਾ?
ਇਹ ਸੋਚ ਇਦਾਂ ਹੀ ਕਿ ਮੈਂ ਪਿਛਲੀ ਛੁੱਟੀ ਕੱਟ ਗਿਆ ਸੀ, ਮੈਂ ਆਰਮੀ ਦੇ ਵਿੱਚ ਜੌਬ ਕਰਦਾ। ਪਿਛਲੀ ਛੁੱਟੀ ਮੈਂ ਅਗਸਤ ਮਹੀਨੇ ਦੇ ਵਿੱਚ ਕੱਟ ਕੇ ਗਿਆ ਸੀਗਾ, ਤਾਂ ਸਕੂਲ ਦੇ ਵਿੱਚ ਗਿਆ ਤੇ ਬੱਚਿਆਂ ਨੂੰ ਪਾਠ ਕਰਾਉਣ ਬਾਰੇ ਪੁੱਛਿਆ ਤੇ ਉਹਨਾਂ ਨੂੰ ਆਉਂਦਾ ਨਹੀਂ ਸੀ, ਉਹਨਾਂ ਨੂੰ ਪਾਠ ਕਰਵਾਇਆ। ਉਸ ਤੋਂ ਬਾਅਦ 'ਚ ਉਹਨਾਂ ਨੂੰ ਨਾ ਮੈਂ ਕਹਿ ਕੇ ਆ ਗਿਆ ਵੀ ਬੇਟਾ, ਆਪਾਂ ਨਾ ਗਰਾਊਂਡ ਦੇ ਵਿੱਚ ਚੱਲਿਆ ਕਰਾਂਗੇ, ਆਪਾਂ ਉੱਥੇ ਗੇਮਾਂ ਕਰਾਂਗੇ, ਖੇਡਿਆ ਕਰਾਂਗੇ। ਤੇ ਬੱਚੇ ਆਉਣੇ ਸਟਾਰਟ ਹੋ ਗਏ ਤੇ ਅਸੀਂ ਕੋਈ ਵੀਹ ਕੁ ਦਿਨ ਵੀ ਖੇਡੇ, ਬੜਾ ਮਜ਼ਾ ਕੀਤਾ ਤੇ ਅਸੀਂ ਉਹਦੇ ਵਿੱਚ ਐਥਲੈਟਿਕ ਗੇਮਾਂ ਕਰਾਈਆਂ, ਚਾਰ ਸੌ ਮੀਟਰ, ਦੋ ਸੌ ਮੀਟਰ, ਜੈਵਲਿਨ ਥਰੋ, ਰੱਸਾ ਖਸਾ ਕਸਾ ਖਿਚਾਤਾ। ਤੇ ਉਸ ਤੋਂ ਬਾਅਦ 'ਚ ਨਾ ਜਿਸ ਦਿਨ ਮੈਂ ਜਾਣਾ ਸੀ ਤੇ ਰਾਤ ਬੱਚੇ ਮਿਲ ਕੇ ਗਏ ਮੈਨੂੰ ਤੇ ਕਹਿੰਦੇ, ਸਰ, ਸਾਨੂੰ ਸੁਬਾਹ ਸਕੂਲ ਵੀ ਮਿਲ ਕੇ ਜਾਇਓ ਜੀ। ਮੈਂ ਜਦ ਛੁੱਟੀ ਕੱਟ ਕੇ ਵਾਪਸ ਆਉਣਾ ਸੀ ਤੇ ਮੈਂ ਬੱਚਿਆਂ ਨੂੰ ਸਕੂਲ ਮਿਲਣ ਗਿਆ ਤੇ ਬੱਚਿਆਂ ਨੇ ਬੜਾ ਪਿਆਰ ਕੀਤਾ ਤੇ ਉੱਥੇ ਇੱਕ ਬੱਚੀ ਨੇ ਨਾ ਸਾਨੂੰ ਸਿਫਤ ਕੀਤੀ ਵੀ ਸਰ, ਅਸੀਂ ਤੁਹਾਡੀ ਵੇਟ ਕਰਾਂਗੇ, ਸਾਨੂੰ ਯਾਦ ਰੱਖਣਾ, ਜਲਦੀ ਆਉਣਾ। ਕੁੜੀ ਨੇ ਕਾਫੀ ਸਿਫਤਾਂ ਕੀਤੀਆਂ। ਇੱਕ ਬੱਚੀ ਸੈਵਨਥ ਕਲਾਸ ਦੇ ਵਿੱਚ ਸੀ ਤੇ ਉਹਨੂੰ ਪੰਜਾਬੀ ਲਿਖਣੀ ਘੱਟ ਆ ਰਹੀ ਸੀਗੀ। ਤਾਂ ਮੇਰੇ ਫਿਰ ਮਨ 'ਚ ਵਿਚਾਰ ਆਏ ਵੀ ਕਿਉਂ ਨਾ ਅਸੀਂ ਐਜੂਕੇਸ਼ਨ ਤੇ ਕੰਮ ਕਰੀਏ, ਵੀ ਅਗਰ ਕਿਉਂਕਿ ਟਿਊਸ਼ਨ ਦੀ ਹਰ ਇੱਕ ਬੱਚੇ ਨੂੰ ਜ਼ਰੂਰਤ ਆ, ਵੱਡੇ ਵੱਡੇ ਪ੍ਰਾਈਵੇਟ ਸਕੂਲ ਵੀ ਆ ਜਾਂ ਕੋਈ ਵੀ ਅਸੀਂ ਕੋਚਿੰਗ ਸੈਂਟਰ ਵੀ, ਉਹ ਵੀ ਇੱਕ ਟਿਊਸ਼ਨ ਹੀ ਆ। ਤਾਂ ਅਸੀਂ ਸੋਚਿਆ ਵੀ ਅਸੀਂ ਆਪਣੇ ਪਿੰਡ ਵੀ ਇੱਕ ਇੱਦਾਂ ਦਾ ਸੈਂਟਰ ਖੋਲ੍ਹੀਏ ਜਿਹਦੇ ਵਿੱਚ ਜੋ ਜ਼ਰੂਰਤਮੰਦ ਬੱਚੇ ਜੋ ਟਿਊਸ਼ਨ ਦੀ ਫੀਸ ਨਹੀਂ ਦੇ ਸਕਦੇ, ਅਸੀਂ ਉਹਨਾਂ ਨੂੰ ਆਪਣੇ ਪਿੰਡ ਟਿਊਸ਼ਨ ਪੜ੍ਹਾਉਣ ਦੀ ਕੋਸ਼ਿਸ਼ ਕਰੀਏ। ਤਾਂ ਪਿੰਡ ਦੇ ਸੱਜਣ ਮਿੱਤਰਾਂ ਨਾਲ, ਮੋਹਤਬਰਾਂ ਨਾਲ ਅਸੀਂ ਗੱਲ ਕਰੀ ਤਾਂ ਉਹਨਾਂ ਨੇ ਸਾਡਾ ਬੜਾ ਸਾਥ ਦਿੱਤਾ। ਸਾਨੂੰ ਸਾਡੇ ਪਿੰਡ ਦਾ ਜੋ ਜੰਝ ਘਰ ਸੀ, ਹੁਣ ਅਸੀਂ ਇਹਨਾਂ ਦਾ ਨਾਮ, ਅਕੈਡਮੀ ਦਾ ਨਾਮ ਰੱਖਤਾ ਹਰ ਕੀ ਸੇਵਾ ਫ੍ਰੀ ਪੜ੍ਹਾਈ ਸੁਸਾਇਟੀ। ਤੇ ਸਾਡੇ ਪਿੰਡ ਨੇ ਬਹੁਤ ਜ਼ਿਆਦਾ ਸਾਥ ਦਿੱਤਾ ਤੇ ਹੁਣ ਸਾਡੇ ਕੋਲ ਟੀਚਰ ਵੀ ਚਾਰ ਪੰਜ ਟੀਚਰ ਹੋ ਗਏ ਨੇ ਤੇ ਅਸੀਂ ਬੱਚਿਆਂ ਨੂੰ ਜਨਰਲ ਨੌਲੇਜ, ਮੈਥ ਔਰ ਇੰਗਲਿਸ਼ ਸਿਖਾ ਰਹੇ ਹਾਂ।
ਇਹ ਜਾਣਕਾਰੀ ਮੁਤਾਬਕ ਇਹ ਵੀ ਪਤਾ ਚੱਲਿਆ ਕਿ ਪਹਿਲੋਂ ਘਰ ਦੇ ਵਿੱਚ ਪੜ੍ਹਾਉਂਦੇ ਸੀ ਤੇ ਉਸ ਤੋਂ ਬਾਅਦ ਜਿਹੜੀ ਇੱਥੇ ਅਕੈਡਮੀ ਜਿਹੜੀ ਬਣਾਈ ਗਈ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਜੀ, ਹਾਂਜੀ ਹਾਂਜੀ ਬਿਲਕੁਲ ਜੀ। ਉਹ ਨਾ ਸਾਡੇ ਕੋਲ ਵੀਡੀਓ ਵੀ ਬਣੀ ਹੋਈ ਆ। ਵਾ ਸਭ ਤੋਂ ਪਹਿਲਾਂ ਅਸੀਂ ਘਰੇ ਹੀ ਸਟਾਰਟ ਕੀਤਾ ਸੀ। ਮੈਂ ਛੁੱਟੀ ਕੱਟ ਕੇ ਚਲਾ ਗਿਆ ਸੀਗਾ ਤੇ ਮੈਂ ਆਪਣੀ ਵਾਈਫ ਨੂੰ ਕਾਲ ਕਰਦਾ ਰਹਿੰਦਾ ਸੀਗਾ ਤੇ ਗੱਲ ਹੋਈ ਤੇ ਮੈਂ ਕਿਹਾ ਵੀ ਆਪਾਂ ਜੇ ਅਗਰ ਬੱਚਿਆਂ ਨੂੰ ਪੜ੍ਹਾਉਣਾ ਸਟਾਰਟ ਕਰੀਏ ਤਾਂ ਇਹ ਜ਼ਿਆਦਾ ਸਿਹਰਾ ਤਾਂ ਮੈਂ ਕਦੀ ਵਡਿਆਈ ਨਹੀਂ ਕੀਤੀ ਆਪਣੀ ਫੈਮਿਲੀ ਦੀ, ਇਹ ਜ਼ਿਆਦਾ ਇਸ ਜਿਹੜਾ ਐਜੂਕੇਸ਼ਨ ਨੂੰ, ਇਹ ਸੰਸਥਾ ਨੂੰ ਚਲਾਉਣ ਦੇ ਵਿੱਚ ਸਿਹਰਾ ਜਾਂਦਾ ਤਾਂ ਇਹ ਮੇਰੀ ਵਾਈਫ ਨੂੰ ਜਾਂਦਾ ਜੀ, ਕਿਉਂਕਿ ਉਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕਰੀ। ਉਹਨਾਂ ਨੂੰ ਮੈਂ ਕਿਹਾ ਤੇ ਉਹਨਾਂ ਨੇ ਉਹ ਜੋ ਮੇਰੇ ਕਹਿਣ ਦਾ ਬੋਲ ਸੀ ਉਹਨਾਂ ਨੇ ਸਿਰ ਮੱਥੇ ਕੀਤਾ। ਉਹਨਾਂ ਨੇ ਬੱਚਿਆਂ ਨੂੰ ਪੜ੍ਹਾਉਣਾ ਸਟਾਰਟ ਕੀਤਾ, ਘਰ ਦੇ ਵਿੱਚ ਸਟਾਰਟ ਕੀਤਾ। ਘਰ ਦੇ ਵਿੱਚ ਸਾਡੇ ਫਿਰ ਬੱਚੇ ਠੰਡ ਦੇ ਵਿੱਚ ਬੈਠਦੇ ਸੀ, ਅਸੀਂ ਭਰਾਵਾਂ ਨੂੰ ਬੋਲਿਆ, ਯੋਗਦਾਨ ਪਾਇਆ, ਉਹਨਾਂ ਨੇ ਸਾਨੂੰ ਬੱਚਿਆਂ ਦੇ ਬੈਠਣ ਲਈ ਮੈਟ ਦੇ ਦਿੱਤੇ।
ਸ਼ੁਰੂਆਤ ਜੇ ਜਿੱਦਾਂ ਆਪਾਂ ਗੱਲ ਕਰਦੇ ਪਏ, ਹੁਣ ਮੈਟ ਵੀ ਆ ਗਏ ਨੇ ਸੰਸਥਾ ਵੱਲੋਂ, ਜਿਹੜੇ ਸੱਜਣਾ ਵੱਲੋਂ ਆ ਗਏ, ਸ਼ੁਰੂਆਤ 'ਚ ਕਿੱਦਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ?
ਸ਼ੁਰੂਆਤ ਦੇ ਵਿੱਚ ਸਾਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਸਾਡੇ ਕੋਲ ਛੋਟੀ ਛੋਟੀ ਸਲੇਟ ਦੇ ਉੱਤੇ ਅਸੀਂ ਕੰਮ ਕਰਾਏ ਆ, ਜਿਹੜੇ ਆਪਾਂ ਬੱਚਿਆਂ ਨੂੰ ਸਲੇਟਾਂ ਦੇ ਆਪਣਾ ਜੋ ਘਰ ਦੇ ਵਿੱਚ ਸਿਖਾਉਂਦੇ ਆਪਣੇ ਬੱਚਿਆਂ ਨੂੰ, ਅਸੀਂ ਉਹਨਾਂ ਸਲੇਟਾਂ ਦੇ ਉੱਤੇ ਬੱਚਿਆਂ ਨੂੰ ਕੰਮ ਕਰਾਇਆ। ਪਰ ਇਸ ਜੋ ਇਹ ਅਸੀਂ ਹਰ ਕੀ ਸੇਵਾ, ਇੱਕ ਰੱਬ ਦੀ ਸੇਵਾ ਵਾ, ਪਰਮਾਤਮਾ ਦੀ ਸੇਵਾ, ਬੱਚੇ ਰੱਬ ਦਾ ਰੂਪ ਆ। ਅਸੀਂ ਸੰਸਥਾ ਦਾ ਨਾਮ ਹਰ ਕੀ ਸੇਵਾ ਰੱਖ ਕੇ ਸ਼ੁਰੂਆਤ ਕੀਤੀ ਤਾਂ ਇੰਨਾ ਮੁਸ਼ਕਲਾਂ ਸਾਨੂੰ ਬਹੁਤ ਆਈਆਂ, ਪਰ ਮੁਸ਼ਕਲਾਂ ਸਾਨੂੰ ਜ਼ਿਆਦਾ ਟਾਈਮ ਨਹੀਂ ਕਰਨਾ ਪਿਆ। ਅਸੀਂ ਢਾਈ ਮਹੀਨਿਆਂ ਦੇ ਵਿੱਚ ਬਹੁਤ ਜ਼ਿਆਦਾ ਗਰੋਥ ਕਰ ਚੁੱਕੇ ਹਾਂ। ਢਾਈ ਮਹੀਨਿਆਂ ਦੇ ਵਿੱਚ ਸਾਡੇ ਕੋਲ ਵੱਡੇ ਬਲੈਕ ਬੋਰਡ ਆ ਗਏ, ਸਾਡੇ ਕੋਲ ਲੈਕਚਰ ਸਟੈਂਡ ਆ ਗਿਆ, ਸਾਡੇ ਕੋਲ ਆਫਿਸ ਦਾ ਸਮਾਨ ਆ ਗਿਆ। ਜਦ ਇਹ ਵੀਡੀਓ ਸ਼ੇਅਰ ਹੋਈਆਂ, ਪਤਾ ਲੱਗਿਆ ਤੇ ਸੱਜਣਾ ਨੇ ਸਾਥ ਬਹੁਤ ਦਿੱਤਾ, ਸਾਡੇ ਪਿੰਡ ਨੇ ਬਹੁਤ ਸਾਥ ਦਿੱਤਾ। ਇਹਦੇ ਵਿੱਚ ਬਹੁਤ ਜ਼ਿਆਦਾ ਉਹਨਾਂ ਦਾ ਧੰਨਵਾਦ ਕਰਦੇ ਹਾਂ ਜੀ।
ਤਾਂ ਬਿਲਕੁਲ। ਤਾਂ ਹੋਰ ਕੀ ਮੈਸੇਜ ਕੀ ਲਾਉਣਾ ਚਾਹੁੰਦੇ ਹੋ ਪੰਜਾਬ ਦੇ ਲੋਕਾਂ ਨੂੰ ਵੀ ਜਿਹੜੇ ਨਿੱਕੇ ਨਿੱਕੇ ਬੱਚੇ ਆ ਕਿਤੇ ਨਾ ਕਿਤੇ ਸਕੂਲਾਂ ਦੇ ਵਿੱਚ ਜਾਂਦੇ ਨੇ ਤੇ ਪਰ ਕਿਤੇ ਨਾ ਕਿਤੇ ਟਿਊਸ਼ਨ ਤੋਂ ਵਾਂਝੇ ਰਹਿ ਜਾਂਦੇ ਨੇ, ਤਾਂ ਟਿਊਸ਼ਨ ਦਾ ਵੀ ਵੱਡਾ ਇੱਕ ਯੋਗਦਾਨ ਹੁੰਦਾ। ਟਿਊਸ਼ਨ ਜਦੋਂ ਬੱਚਾ ਪੜ੍ਹਦਾ ਹੈ ਤਾਂ ਉਹਨੂੰ ਹੋਰ ਸਿੱਖਣ ਨੂੰ ਮਿਲਦਾ। ਤਾਂ ਇਹਦੇ ਵਿੱਚ ਮਤਲਬ ਕੀ ਮੈਸੇਜ ਕੀ ਲਾਉਣਾ ਚਾਹੁੰਦੇ ਹੋ ਤੁਸੀਂ?
ਇਹਦੇ ਵਿੱਚ ਮੈਸੇਜ ਅਸੀਂ ਇਹੀ ਇਹੀ ਲਾਉਣਾ ਚਾਹੁੰਦੇ ਹਾਂ ਵੀ ਇਹ ਜੋ ਬੱਚੇ ਆ ਨਾ, ਇਹ ਬਾਰਡਰ ਏਰੀਆ ਜੀ, ਇਹ ਬਿਲਕੁਲ ਬੇਸਮਝ ਨੇ। ਇਹਨਾਂ ਨੂੰ ਇੱਕ ਛੋਟੇ ਪੇੜ ਦੀ ਤਰ੍ਹਾਂ ਨੇ, ਅਸੀਂ ਇਹਨਾਂ ਨੂੰ ਖਿੱਚ ਕੇ ਜਾਂ ਸਿੱਧੇ ਲੈ ਕੇ ਜਾਣਾ ਕਿ ਜਾਂ ਟੇਢੇ ਕਰਨਾ ਵਾ, ਇਹ ਆਪਣੇ ਜ਼ਿਆਦਾਤਰ ਤਾਂ ਇਹ ਮਾਂ-ਬਾਪ ਦੀ ਜ਼ਿੰਮੇਵਾਰੀ ਆ, ਪਰ ਫਿਰ ਵੀ ਸਾਡਾ ਜੋ ਪਿੰਡ ਦੇ ਹੁੰਦੇ ਜੋ ਬੰਦੇ ਸੂਝਵਾਨ ਆ ਤੇ ਉਹਨਾਂ ਦਾ ਵੀ ਹੱਕ ਬਣਦਾ ਵਾ ਵੀ ਅਸੀਂ ਆਪਣੇ ਪਿੰਡ ਦੀ ਜੋ ਨੌਜਵਾਨ ਪੀੜ੍ਹੀ ਆ ਉਹ ਰਲ ਕੇ ਛੋਟੇ ਛੋਟੇ ਬੱਚਿਆਂ ਦਾ ਚੰਗਾ ਭਵਿੱਖ ਬਣਾ ਸਕਣ, ਕਿਉਂਕਿ ਜੋ ਬਾਰਡਰ ਏਰੀਆ ਵਾ ਇਹ ਨਸ਼ੇ ਵੱਲ ਜ਼ਿਆਦਾ ਤੁਰਿਆ ਜਾਂਦਾ ਵਾ। ਤੇ ਅਸੀਂ ਚਾਹੁੰਦੇ ਹਾਂ ਵੀ ਇਹ ਚੰਗੀ ਜ਼ਿੰਦਗੀ ਜੀਣ, ਨਸ਼ਿਆਂ ਤੋਂ ਦੂਰ ਰਹਿਣ ਔਰ ਪਰਮਾਤਮਾ ਦਾ ਜ਼ਿਆਦਾ ਸ਼ੁਕਰਾਨਾ ਕਰਨ ਸਿੱਖਣ, ਇਨਸਾਨੀਅਤ ਦੀ ਸੇਵਾ ਕਰਨੀ ਸਿੱਖਣ। ਇਹਨਾਂ ਬੱਚਿਆਂ ਨੂੰ ਜ਼ਿਆਦਾ ਤਾਂ ਇੱਥੇ ਇਨਸਾਨੀਅਤ ਦੀ ਸੇਵਾ ਕਰਨੀ ਸਿਖਾਈ ਜਾਂਦੀ ਆ। ਇਹਨਾਂ ਬੱਚਿਆਂ ਨੂੰ ਸਿਖਾਇਆ ਜਾਂਦਾ, ਬੇਟਾ ਆਪਾਂ ਲੜਾਈ ਝਗੜਾ ਨਹੀਂ ਕਿਸੇ ਨਾਲ ਕਰਨਾ, ਕਿਸੇ ਨਾਲ ਜਿੱਦ ਰੀਸ ਨਹੀਂ ਕਰਨੀ, ਆਪਾਂ ਇੱਕ ਰੱਬ ਦੇ ਬਣਾਏ ਹੋਏ ਬੱਚੇ ਆ, ਬਾਪ ਸਭ ਦਾ ਇੱਕ ਆ। ਅਗਰ ਅਸੀਂ ਉਹਦੇ ਬੱਚੇ ਨੂੰ ਬਣਾਏ ਹੋਏ ਨੂੰ ਦੁੱਖ ਦੇਵਾਂਗੇ ਤਾਂ ਪ੍ਰਮਾਤਮਾ ਵੀ ਗੁੱਸੇ ਹੁੰਦਾ ਵਾ। ਤੇ ਅਸੀਂ ਚਾਹੁੰਦੇ ਹਾਂ ਵੀ ਅਸੀਂ ਸਾਰੇ ਇੱਕ ਬਾਪ ਦੇ ਬੱਚੇ ਬਣ ਕੇ ਰਹੀਏ। ਇੱਥੇ ਕੁਛ ਨਹੀਂ ਲੈ ਜਾਣਾ ਅਸੀਂ ਜ਼ਿੰਦਗੀ ਦੇ ਵਿੱਚ, ਸਾਰਾ ਕੁਝ ਇੱਥੇ ਰਹਿ ਜਾਂਦਾ। ਮਹਿਲ ਬਣਾਏ ਹੋਏ, ਗੱਡੀਆਂ, ਸਾਰਾ ਕੁਝ ਇੱਥੇ ਨੇ। ਇੱਕ ਇੱਕ ਸੈਕਿੰਡ ਬਾਅਦ ਸਾਡਾ ਸਾਹ ਖਤਮ ਹੋ ਰਿਹਾ, ਸਾਨੂੰ ਕੱਲ੍ਹ ਦਾ ਭਰੋਸਾ ਨਹੀਂ ਆ। ਅਸੀਂ ਸਾਰੇ ਜੋ ਵੈਰ ਵਿਰੋਧ ਆ ਕਿਸੇ ਨਾਲ ਵੀ ਉਹ ਖਤਮ ਕਰਕੇ ਅਸੀਂ ਚਾਹੁੰਦੇ ਹਾਂ ਅਸੀਂ ਇੱਕ ਮੁੱਠ ਹੋ ਕੇ ਅਸੀਂ ਇੱਕ ਗੁਰੂ ਦੇ ਪੁੱਤ ਹਾਂ, ਕਲਗੀਆਂ ਵਾਲੇ ਪਾਤਸ਼ਾਹ ਦੇ ਅਸੀਂ ਸੱਚੇ ਪਾਤਸ਼ਾਹ ਦੇ ਅਸੀਂ ਪੁੱਤਰ ਹਾਂ, ਅਸੀਂ ਉਹਨਾਂ ਦੇ ਪੁੱਤਰ ਬਣ ਕੇ ਅਸੀਂ ਇਹ ਸੇਵਾ ਨੂੰ ਨਿਭਾਉਂਦੇ ਰਹੀਏ। ਅਸੀਂ ਚਾਹੁੰਦੇ ਹਾਂ ਵੀ ਵੱਧ ਚੜ੍ਹ ਕੇ ਜਿੱਥੋਂ ਵੀ ਸਾਡੀ ਇਹ ਵੀਡੀਓ ਪਹੁੰਚੇ ਉਹ ਸਾਡਾ ਸਾਥ ਦੇਣ, ਸਾਡੇ ਕੋਲ ਆਉਣ, ਸਾਡੀ ਸੰਸਥਾ ਦੇ ਸਾਡੇ ਨਾਲ। ਸਾਡਾ ਕੋਈ ਅਕਾਊਂਟ ਨੰਬਰ ਨਹੀਂ ਹੈਗਾ ਜੀ, ਅਸੀਂ ਕਿਸੇ ਤੋਂ ਅਕਾਊਂਟ ਦੇ ਵਿੱਚ ਪੈਸੇ ਨਹੀਂ ਪਾਉਂਦੇ। ਸਾਡੀਆਂ ਜ਼ਰੂਰਤਾਂ ਵਾਂ ਬਣਦੀਆਂ, ਸਾਨੂੰ ਬੱਚਿਆਂ ਦੀਆਂ ਜੋ ਸਾਨੂੰ ਮਟੀਰੀਅਲ ਚਾਹੀਦਾ ਜੋ ਬੈਠਣ ਵਾਸਤੇ, ਲਿਖਣ ਵਾਸਤੇ ਲਾਇਬ੍ਰੇਰੀ ਦਾ ਸਾਨੂੰ ਚਾਹੀਦਾ ਵਾ, ਸਾਨੂੰ ਕੰਪਿਊਟਰਾਂ ਦੀ ਜ਼ਰੂਰਤ ਆ। ਅਸੀਂ ਚਾਹੁੰਦੇ ਅਗਰ ਕੋਈ ਦਾਨੀ ਸੇਵਾ ਕਰਨੀ ਚਾਹੁੰਦਾ ਵਾ, ਅਸੀਂ ਹੋਰ ਵੀ ਲੰਗਰ ਬਹੁਤ ਲਾਉਂਦੇ ਹਾਂ, ਅਸੀਂ ਇਹਦਾ ਵੀ ਲੰਗਰ ਲਾ ਦਈਏ। ਵੈਸੇ ਤਾਂ ਸਾਨੂੰ ਲੰਗਰਾਂ ਦੀ ਜ਼ਰੂਰਤ ਆ ਐਜੂਕੇਸ਼ਨ ਦੀ, ਮੈਡੀਕਲ ਦੀ ਔਰ ਚੰਗੇ ਵਿਚਾਰਾਂ ਦੀ, ਜਿਹੜੇ ਬਣਦੇ ਲੰਗਰ ਆ। ਬਾਕੀ ਹੁਣ ਆਪਣੀ ਆਪਣੀ ਸਮਝ ਦੇ ਮੁਤਾਬਿਕ ਹਰ ਇੱਕ ਬੰਦਾ, ਸਾਰੇ ਹੀ ਆਪਣੇ ਆਪਣੇ ਘਰੀ ਸਿਆਣੇ ਹੁੰਦੇ ਤੇ ਆਪਣੀ ਸਮਝ ਦੇ ਮੁਤਾਬਿਕ ਹੀ ਲਾਉਂਦੇ ਨੇ। ਤੇ ਅਸੀਂ ਚਾਹੁੰਦੇ ਵੀ ਸਾਡੀ ਹੈਲਪ ਕਰਨ ਜ਼ਰੂਰ ਆਉਣ ਇਹਨਾਂ ਬੱਚਿਆਂ ਦੀ, ਇਹ ਰੱਬ ਦਾ ਰੂਪ ਨੇ।
ਬਿਲਕੁਲ ਬਿਲਕੁਲ। ਤੇ ਕਿਸ ਤਰੀਕੇ ਦੀ ਜਿਹੜੀ ਇੱਥੇ ਐਜੂਕੇਸ਼ਨ ਦਿੱਤੀ ਜਾਂਦੀ ਹੈ?
ਇੱਥੇ ਬੱਚਿਆਂ ਨੂੰ ਮੈਥ ਸਿਖਾਇਆ ਜਾਂਦਾ, ਪੰਜਾਬੀ ਬੱਚਿਆਂ ਨੂੰ ਆ ਰਹੀ ਆ। ਇੱਥੇ ਬੱਚਿਆਂ ਨੂੰ ਜਨਰਲ ਨੌਲੇਜ ਸਿਖਾਈ ਜਾਂਦੀ ਆ, ਇੱਥੇ ਬੱਚਿਆਂ ਨੂੰ ਇੰਗਲਿਸ਼ ਸਿਖਾਈ ਜਾਂਦੀ ਆ ਜੀ, ਔਰ ਗੁਰਬਾਣੀ ਦੇ ਨਾਲ ਜੋੜਿਆ ਜਾਂਦਾ ਵਾ ਬੱਚਿਆਂ ਨੂੰ। ਅਸੀਂ ਜੋ ਇਹ ਬਾਰਡਰ ਏਰੀਆ ਵਾ, ਬੱਚਿਆਂ ਨੂੰ ਤਾਂ ਕੀ ਤੇ ਮਾਂ-ਬਾਪ ਨੂੰ ਵੀ ਨਹੀਂ ਪਤਾ ਸਾਡੇ ਦਸ ਗੁਰੂਆਂ ਦੇ ਨਾਮ, ਸਾਡੇ ਪਹਿਲੇ ਗੁਰੂ ਕੌਣ ਨੇ।
ਹੂੰ
ਇੱਥੇ ਬੱਚਿਆਂ ਨੂੰ ਅਸੀਂ ਗੁਰਬਾਣੀ ਦੇ ਨਾਲ ਨਾਲ ਖੇਡਾਂ, ਪੜ੍ਹਾਈ ਸਭ ਦੇ ਨਾਲ ਜੋੜਦੇ ਪਏ ਆ।
ਬਿਲਕੁਲ। ਤਾਂ ਲਾਸਟ ਤੇ ਕੀ ਕਹਿਣਾ ਚਾਹੁੰਦੇ ਹੋ ਪਰਿਵਾਰਾਂ ਨੂੰ ਤੇ ਜਿਹੜੇ ਅ- ਅਸਮਰਥ ਨੇ ਜਿਹੜੇ ਬੱਚਿਆਂ ਨੂੰ ਪੜ੍ਹਾਉਣ ਨੂੰ, ਤਾਂ ਤੇ ਹੁਣ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹਦਾ ਕਹਿਣਾ ਚਾਹੁੰਦੇ ਹਾਂ ਵੀ ਇਹ ਜੋ ਪਿੰਡ ਆ ਨਾ, ਇਹਨਾਂ ਦਾ ਮਾਂ-ਬਾਪ ਸਾਡਾ ਸਾਥ ਦੇਣ। ਅਸੀਂ ਚਾਹੁੰਦੇ ਹਾਂ ਵੀ ਇਹਨਾਂ ਬੱਚਿਆਂ ਦੀ ਜੋ ਜ਼ਿੰਦਗੀ ਹੈ ਨਾ, ਚੰਗਾ ਭਵਿੱਖ ਬਣੇ। ਇਹ ਬੱਚੇ ਆਪਣੀ ਜੋ ਅਸੀਂ ਕਠਿਨਾਈਆਂ ਸਹੀਆਂ ਹੁਣ ਤੱਕ, ਬਹੁਤ ਬੁਰੀ ਹਾਲਤ ਆ ਸਾਡੇ ਪਿੰਡ ਦੀ, ਇਹ ਬਾਰਡਰ ਏਰੀਆ ਦੀ ਸਾਰੀ, ਇਹ ਜੋ ਬਾਰਡਰ ਬੈਲਟ ਆ ਨਾ, ਸਾਰੇ ਬੁਰੀ ਹਾਲਤ ਹੀ ਆ ਨਾ। ਅਸੀਂ ਚਾਹੁੰਦੇ ਹਾਂ ਸਾਥ ਦੇਣ, ਇਹ ਬੱਚੇ ਚੰਗਾ ਪੜ੍ਹ ਲਿਖ ਕੇ ਅਸੀਂ ਇਹ ਜੋ ਇੱਕ ਛੋਟੀ ਜਿਹੀ ਸੰਸਥਾ ਚਲਾਈ ਹੈ, ਅਸੀਂ ਇਹਨੂੰ ਵੱਡੇ ਇੱਕ ਉੱਚੇ ਪੱਧਰ ਤੇ ਕੋਚਿੰਗ ਸੈਂਟਰ ਬਣਾਈਏ, ਅਸੀਂ ਇਹਨੂੰ ਰਜਿਸਟਰਡ ਕਰਾਈਏ। ਅਸੀਂ ਚਾਹੁੰਦੇ ਹਾਂ ਵੀ ਇੱਥੇ ਅਸੀਂ ਇੱਕ ਸੁਪਨਾ ਵਾ ਆਪਣੀ ਮੇਰੀ ਜ਼ਿੰਦਗੀ ਦਾ, ਚਾਰ ਪੰਜ ਸਾਲਾਂ ਨੂੰ ਪੈਨਸ਼ਨ ਆਏ ਨਾ, ਉਹ ਸਾਰੇ ਪੈਸੇ ਲਾਉਣੇ ਪੈ ਜਾਣ ਮੈਨੂੰ, ਮੇਰਾ ਘਰ ਵੇਚਣਾ ਪੈ ਜੇ, ਇੱਥੇ ਇੱਕ ਪੀ ਐਚ ਸੀ ਐਸ ਦਾ ਐਗਜ਼ਾਮ ਆ ਪੰਜਾਬ ਦਾ, ਜਿਹੜਾ ਟੌਪ ਦਾ ਐਗਜ਼ਾਮ ਆ, ਉਹਦੀ ਕੋਚਿੰਗ ਸੈਂਟਰ ਅਸੀਂ ਇੱਥੇ ਲੈ ਕੇ ਆਈਏ। ਅਸੀਂ ਚਾਹੁੰਦੇ ਹਾਂ ਵੀ ਅਸੀਂ ਉਹਦਾ ਕੋਚਿੰਗ ਸੈਂਟਰ ਇੱਥੇ ਲੈ ਕੇ ਆਈਏ, ਜੋ ਬੱਚੇ ਪਤਾ ਨਹੀਂ ਨਾ ਬੱਚੇ ਨੂੰ ਅਸੀਂ ਪਟਵਾਰੀ ਕਿੱਦਾਂ ਲੱਗਣਾ, ਅਸੀਂ ਤਹਿਸੀਲਦਾਰ ਕਿੱਦਾਂ ਲੱਗਣਾ। ਸਿਰਫ ਸਾਡੇ ਪੰਜਾਬ ਦੇ ਵਿੱਚ ਜ਼ਿਆਦਾਤਰ ਤਾਂ ਬੱਚਿਆਂ ਨੂੰ ਪਤਾ ਵਾ ਅਸੀਂ ਪੁਲਿਸ 'ਚ ਭਰਤੀ ਹੋਣਾ, ਉਹ ਵੀ ਛੇ ਫੁੱਟ ਤੋਂ ਹਾਈਟ ਜ਼ਿਆਦਾ ਮੰਗਦੇ ਨੇ, ਬੀ ਏ ਕੀਤੀ ਹੋਣੀ ਚਾਹੀਦੀ ਆ। ਆਰਮੀ ਦੇ ਵਿੱਚ ਵੀ ਸਿਰਫ ਇੱਕ ਦੋ ਹੀ ਆ, ਆਰਮੀ ਤੇ ਪੰਜਾਬ ਪੁਲਿਸ, ਇਸ ਤੋਂ ਬਾਅਦ ਹੋਰ ਕਿਸੇ ਬੱਚੇ ਨੂੰ ਜੋਬ ਦਾ ਪਤਾ ਨਹੀਂ ਕਿੱਦਾਂ ਲਈ ਜਾਂਦੀ ਆ। ਅਸੀਂ ਚਾਹੁੰਦੇ ਹਾਂ ਕਿ ਇਹ ਬੱਚੇ ਹੋਰ ਜੋਬਾਂ ਵੱਲ ਵੀ ਧਿਆਨ ਦੇਣ, ਜੋ ਸ਼ਡਿਊਲ ਕਾਸਟ ਦੀਆਂ ਜੋਬਾਂ ਨੇ ਉਹ ਇਹਨਾਂ ਬੱਚਿਆਂ ਨੂੰ ਮਿਲ ਸਕਣ।
ਹੂੰ ਤਾਂ ਇਹ ਸਨ ਅ, ਸੈਨਿਕ ਜਿਹੜੇ ਨੇ ਅ, ਇੰਡੀਅਨ ਆਰਮੀ ਨੇ ਦੇ ਜਿਹੜੇ ਅੰਗਰੇਜ਼ ਸਿੰਘ ਇੱਕ ਜਿਹੜੇ ਸਿਪਾਹੀ ਨੇ, ਤਾਂ ਉਹਨਾਂ ਵੱਲੋਂ ਜਿਹੜੀ ਸ਼ੁਰੂਆਤ ਕੀਤੀ ਗਈ ਹੈ ਵਿੱਦਿਆ ਦੇ ਮਿਆਰ ਨੂੰ ਉੱਚਾ ਚੁੱਕਣ ਦੇ ਲਈ। ਤਾਂ ਗੱਲਬਾਤ ਕਰਾਂਗੇ, ਹੋਰ ਵੀ ਸਾਡੇ ਨਾਲ ਟੀਚਰ ਜੁੜੇ ਨੇ ਤੇ ਬੱਚਿਆਂ ਨਾਲ ਵੀ ਗੱਲਬਾਤ ਕਰਾਂਗੇ।
ਤਾਂ ਅੱਜ ਤੋਂ ਢਾਈ ਜਾਂ ਤਿੰਨ ਮਹੀਨੇ ਪਹਿਲੋਂ ਜਿਹੜੇ ਆਰਮੀ ਦੇ ਜਿਹੜੇ ਇੱਕ ਸਿਪਾਹੀ ਨੇ ਅੰਗਰੇਜ਼ ਸਿੰਘ, ਉਹਨਾਂ ਵੱਲੋਂ ਜਿਹੜੀ ਇਹ ਮੁਹਿੰਮ ਸ਼ੁਰੂ ਕੀਤੀ ਗਈ ਸੀ, ਤਾਂ ਅੱਜ ਦੇਖਦੇ ਹਾਂ ਕਿੰਨਾ ਕੁ ਜਿਹੜਾ ਰੰਗ ਲੈ ਕੇ ਆਈ ਹੈ। ਤਾਂ ਸਾਡੇ ਨਾਲ ਇਸ ਸੰਸਥਾ ਨੂੰ ਚਲਾਉਣ ਦੇ ਲਈ ਜਿਹੜੇ ਟੀਚਰ ਜੁੜੇ ਨੇ, ਨੌਜਵਾਨ ਮੁੰਡਾ ਹੈ, ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ, ਪਹਿਲੋਂ ਤਾਂ ਆਪਾਂ ਤੁਹਾਡਾ ਸਵਾਗਤ ਕਰ ਲੈਂਦੇ ਹਾਂ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ।
ਤਾਂ ਕਿੱਦਾਂ ਕਿੱਦਾਂ ਦੀ ਮਤਲਬ ਇੱਥੇ ਪੜ੍ਹਾਇਆ ਜਾਂਦਾ, ਕਿੱਦਾਂ ਦਾ ਕਿਸ ਤਰੀਕੇ ਨਾਲ ਪੜ੍ਹਾਇਆ ਜਾਂਦਾ ਤੇ ਬੱਚੇ ਕਿਸ ਤਰ੍ਹਾਂ ਸਿੱਖ ਰਹੇ ਨੇ?
ਹਾਂਜੀ, ਬੱਚੇ ਇੱਥੇ ਵਧੀਆ ਤਰੀਕੇ ਨਾਲ ਸਿੱਖ ਰਹੇ ਨੇ। ਬੱਚਿਆਂ ਦਾ ਦਿਲ ਕਰਦਾ, ਖੁਸ਼ੀ ਹੁੰਦੀ ਹੈ ਇੱਥੇ ਆ ਕੇ ਉਹਨਾਂ ਨੂੰ, ਤੇ ਪੜ੍ਹਾ ਕੇ ਵੀ ਸਾਨੂੰ ਉਹਨਾਂ ਨੂੰ ਖੁਸ਼ੀ ਮਿਲਦੀ ਹੈ ਬੱਚਿਆਂ ਨੂੰ।
ਤਾਂ ਕੁਝ ਸਵਾਲ ਜਵਾਬ ਬੱਚਿਆਂ ਨੂੰ ਕਰੀਏ ਜੀ।
ਹਾਂਜੀ, ਜ਼ਰੂਰ ਜੀ, ਜ਼ਰੂਰ।
ਹਾਂਜੀ, ਕਰੋ, ਕਰੀਏ ਸ਼ੁਰੂ।
ਬੱਚੇ, ਅੱਜ ਆਪਾਂ ਊੜਾ ਐੜਾ ਜਿਹੜਾ ਇੰਗਲਿਸ਼ ਦੇ ਵਿੱਚ ਟਰਾਂਸਲੇਸ਼ਨ ਕਰਾਂਗੇ, ਠੀਕ ਹੈ? ਊੜਾ, ਐੜਾ, ਈੜੀ, ਸੱਸਾ, ਹਾਹਾ, ਕੱਕਾ, ਖੱਖਾ, ਗੱਗਾ, ਘੱਗਾ, ঙ, ਚਿੱਚਾ, ਸ਼ਿਸ਼ਾ, ਜੱਜਾ, ਝੱਜਾ, ਗੰਗਾ, ਟੈਂਕਾ, ਠੱਠਾ, ਡੱਡਾ, ਢੱਡਾ, ਨਾਣਾ, ਤੱਤਾ, ਥੱਥਾ, ਦੱਦਾ, ਧੱਦਾ, ਨੰਨਾ, ਪੱਪਾ, ਫੱਫਾ, ਬੱਬਾ, ਭੱਬਾ, ਮੰਮਾ, ਯਈਆ, ਰਾਰਾ, ਲੱਲਾ, ਬਊਆ, ਰਾੜਾ, ਸੱਸੇ ਪੈਰ ਬਿੰਦੀ, ਗੱਗੇ ਪੈਰ ਬਿੰਦੀ, ਫੱਫੇ ਪੈਰ ਬਿੰਦੀ, ਜੱਜੇ ਪੈਰ ਬਿੰਦੀ, ਲੱਲੇ ਪੈਰ ਬਿੰਦੀ।
O A E S H K K H G G H ਖਾਲੀ C H C double H J J H ਖਾਲੀ T T H T D H N T T H D D H N P F B B H M Y R L V R H S H G P H Z L.
ਠੀਕ ਹੈ ਸਰ।
ਤੁਸੀਂ ਦੇਖ ਸਕਦੇ ਹੋ ਇਸ ਟਿਊਸ਼ਨ ਸੈਂਟਰ ਨੂੰ ਜਿਹੜਾ ਸ਼ੁਰੂ ਕੀਤਾ ਤੇ ਢਾਈਆਂ ਮਹੀਨਿਆਂ ਦੇ ਵਿੱਚ ਬੱਚੇ ਕਿਸ ਤਰੀਕੇ ਨਾਲ ਫਰਾਟੇਦਾਰ ਜਿਹੜੇ ਕਹਿ ਸਕਦੇ ਹੋ ਵੀ ਗੱਲਾਂ ਕਰਦੇ ਨੇ। ਤਾਂ ਤੁਸੀਂ ਦੇਖਿਆ ਹੈ ਕਿ ਕਿਸ ਤਰੀਕੇ ਦੇ ਨਾਲ ਕੀਬੋਰਡ ਦੀ ਜਿਹੜੇ ਸਪੈਲਿੰਗ ਨੇ ਪੰਜਾਬੀ ਦੇ ਇੰਗਲਿਸ਼ ਦੇ ਵਿੱਚ ਦੱਸੇ। ਛੋਟੀ ਜੀ ਬੱਚੀ, ਕਿੰਨੀ ਉਮਰ ਹੋਊਗੀ ਕਰੀਬ ਇਹਦੀ?
ਤਕਰੀਬਨ ਮੇਰੇ ਹਿਸਾਬ ਨਾਲ ਵੀ ਦਸ ਸਾਲ ਦੀ, ਦਸ ਗਿਆਰਾਂ ਸਾਲ, ਪੰਜ ਪੰਜ ਛੇ ਸਾਲ ਦੀ ਹੋਊਗੀ ਸਰ, ਪੰਜ ਛੇ ਸਾਲ ਦੀ ਹੋਊਗੀ।
ਛੇ ਛੇ ਸਾਲ ਦੀ ਬੱਚੀ ਆ, ਤਾਂ ਟਿਊਸ਼ਨ ਦਾ ਏਡਾ ਵੱਡਾ ਅਸਰ ਦੇਖਣ ਨੂੰ ਮਿਲਦਾ। ਹੋਰ ਵੀ ਬੱਚੇ ਸਾਡੇ ਨਾਲ ਜੁੜੇ ਨੇ, ਗੱਲਬਾਤ ਕਰਾਂਗੇ। ਤਾਂ ਇੱਥੇ ਸਕੂਲ ਦੇ ਬੱਚੇ ਨੇ, ਤਾਂ ਗੱਲਬਾਤ ਕਰਾਂਗੇ ਇਹਨਾਂ ਦੇ ਨਾਲ। ਤਾਂ ਅੱਜ ਜਿਹੜਾ ਇਹ ਬੇਟੀ ਆ, ਇਸੇ ਟਿਊਸ਼ਨ ਪੜ੍ਹਦੇ ਨੂੰ ਢਾਈ ਮਹੀਨੇ ਹੋ ਗਏ ਆ, ਤੇ ਗੱਲਬਾਤ ਇਹਦੇ ਨਾਲ ਵੀ ਕਰਾਂਗੇ। ਤਾਂ ਕਿਸ ਤਰ੍ਹਾਂ ਦੇ ਸਵਾਲ ਜਿਹੜੇ ਰੱਖੇ ਜਾਣਗੇ?
ਇਹਨਾਂ ਨੂੰ ਜਿਹੜਾ ਪੰਜਾਬ ਦੇ ਬਾਰੇ ਪੜ੍ਹਾਇਆ ਗਿਆ ਸੀਗਾ ਤੇ ਪੰਜਾਬ ਦੀ ਜਨਰਲ ਨੌਲੇਜ ਦੇ ਕੁਐਸਚਨ ਰੱਖੇ ਜਾਣਗੇ।
ਬਿਲਕੁਲ, ਤਾਂ ਗੱਲਬਾਤ ਕਰੀਏ ਜਨਰਲ ਨੌਲੇਜ ਤੇ।
ਹਾਂਜੀ
ਹਾਂਜੀ ਬੇਟਾ, ਤਿਆਰ ਹੋ? ਚਲੋ ਫਿਰ ਕਰੀਏ ਸ਼ੁਰੂਆਤ।
ਪੰਜਾਬ ਸ਼ਬਦ ਦਾ ਕੀ ਅਰਥ ਹੈ?
ਪੰਜ ਦਰਿਆਵਾਂ ਦੀ ਧਰਤੀ।
ਪੰਜਾਬ ਦਾ ਸਭ ਤੋਂ ਵੱਡਾ ਜ਼ਿਲ੍ਹਾ ਕਿਹੜਾ ਹੈ?
ਲੁਧਿਆਣਾ।
ਪੰਜਾਬ ਵਿੱਚ ਲੋਕ ਸਭਾ ਦੀਆਂ ਕਿੰਨੀਆਂ ਸੀਟਾਂ ਹਨ?
ਤੇਰਾਂ।
ਪੰਜਾਬ ਵਿੱਚ ਵਿਧਾਨ ਸਭਾ ਦੀਆਂ ਕਿੰਨੀਆਂ ਸੀਟਾਂ ਹਨ?
ਇੱਕ ਸੌ ਸਤਾਰਾਂ।
ਪੰਜਾਬ ਵਿੱਚ ਰਾਜ ਸਭਾ ਦੀਆਂ ਕਿੰਨੀਆਂ ਸੀਟਾਂ ਹਨ?
ਸੱਤ।
ਪੰਜਾਬ ਦੀ ਪੰਜਾਬ ਵਿੱਚ ਕਿਹੜੀ ਭਾਸ਼ਾ ਬੋਲੀ ਜਾਂਦੀ ਹੈ?
ਪੰਜਾਬੀ।
ਪੰਜਾਬੀ ਭਾਸ਼ਾ ਲਿਖਣ ਨੂੰ ਕਿਸ ਲਿਪੀ ਦੀ ਵਰਤੋਂ ਕੀਤੀ ਜਾਂਦੀ ਹੈ?
ਗੁਰਮੁਖੀ ਲਿਪੀ।
ਪੰਜਾਬ ਦੀ ਸਭ ਤੋਂ ਉੱਚੀ ਅਦਾਲਤ ਕਿਹੜੀ ਹੈ?
ਪੰਜਾਬ ਅਤੇ ਹਰਿਆਣਾ ਹਾਈ ਕੋਰਟ ਚੰਡੀਗੜ੍ਹ ਹੈ।
ਪੰਜਾਬ ਦੀਆਂ ਕਿੰਨੀਆਂ ਡਿਵੀਜ਼ਨਾਂ ਹਨ?
ਪੰਜ ਡਿਵੀਜ਼ਨਾਂ।
ਅਜੋਕੇ ਪੰਜਾਬ ਵਿੱਚ ਕਿੰਨੇ ਜ਼ਿਲ੍ਹੇ ਹਨ?
ਤੇਈ ਜ਼ਿਲ੍ਹੇ।
ਅਜੋਕੇ ਪੰਜਾਬ ਵਿੱਚ ਕਿੰਨੇ ਬਲਾਕ ਹਨ?
ਡੇਢ ਸੌ ਬਲਾਕ।
ਅਜੋਕੇ ਪੰਜਾਬ ਵਿੱਚ ਕਿੰਨੀਆਂ ਤਹਿਸੀਲਾਂ ਹਨ?
ਬਾਨਵੇਂ ਤਹਿਸੀਲਾਂ।
ਅਜੋਕੇ ਪੰਜਾਬ ਵਿੱਚ ਸਬ ਤਹਿਸੀਲਾਂ ਕਿੰਨੀਆਂ ਹਨ?
ਬਿਆਸੀ।
ਹੁਣ ਕੁੜੀ ਦੂਜੀ ਪਈ। ਤਾਂ ਬਾਰਾਂ ਸਾਲ ਦੀ ਸਾਡੇ ਨਾਲ ਬੱਚੀ ਜੁੜੀ ਹੈ ਤੇ ਜਨਰਲ ਨੌਲੇਜ ਦੇ ਕੁਝ ਸਵਾਲ ਜਿਹੜੇ ਅਹਿਮ ਸਵਾਲ ਨੇ ਸਾਡੇ ਦੇਸ਼ ਦੇ, ਕਿੰਨੀਆਂ ਰਾਜਧਾਨੀਆਂ ਨੇ, ਤਾਂ ਉਹ ਉਸ ਬਾਰੇ ਵੀ ਗੱਲ ਕੀਤੀ ਜਾਊਗੀ। ਹੋਰ ਵੀ ਜਨਰਲ ਨੌਲੇਜ ਦੇ ਕਈ ਤਰ੍ਹਾਂ ਦੇ ਸਵਾਲ ਨੇ। ਤਾਂ ਕਰੀਏ ਸ਼ੁਰੂ ਜੀ?
ਹਾਂਜੀ ਸਰ।
ਹਾਂਜੀ ਬੇਟਾ, ਕੀ ਨਾਮ ਬੋਲੋ?
ਕੋਮਲਪ੍ਰੀਤ ਕੌਰ।
ਤਾਂ ਜੋ ਅਹ, ਜਿਹੜੇ ਸਵਾਲ ਕੀਤੇ ਜਾਣਗੇ ਆਉਂਦੇ?
ਹਾਂਜੀ।
ਤਾਂ ਕਿੰਨਾ ਚਿਰ ਹੋ ਗਿਆ ਟਿਊਸ਼ਨ ਪੜ੍ਹਦੇ ਨੂੰ?
ਤਿੰਨ ਮਹੀਨੇ।
ਪਹਿਲੋਂ ਇਸ ਟਿਊਸ਼ਨ ਤੇ ਜਦੋਂ ਪੜ੍ਹਦੇ ਸੀ ਅਹ, ਸਕੂਲ ਦੇ ਵਿੱਚ, ਉਦੋਂ ਇਦਾਂ ਦੀਆਂ ਮਤਲਬ ਨੌਲੇਜ ਹੈਗੀ ਸੀ?
ਨਹੀਂ।
ਤਾਂ ਢਾਈਆਂ ਮਹੀਨਿਆਂ ਦੇ ਵਿੱਚ ਜਿਹੜਾ ਇੱਥੇ ਜਿਹੜਾ ਪੜ੍ਹਾਇਆ ਜਾਂਦਾ, ਵਧੀਆ ਤਰੀਕੇ ਨਾਲ ਪੜ੍ਹਦੇ ਹੋ?
ਹਾਂਜੀ।
ਚਲੋ ਫਿਰ ਕਰੀਏ ਸ਼ੁਰੂ?
ਹਾਂਜੀ।
ਚਲੋ ਜੀ।
ਭਾਰਤ ਦੀ ਰਾਜਧਾਨੀ ਕਿਹੜੀ ਹੈ?
ਨਵੀਂ ਦਿੱਲੀ।
ਇਹ ਕਦੋਂ ਤਬਦੀਲ ਕੀਤੀ ਗਈ?
ਤੇਰਾਂ ਫਰਵਰੀ ਉੱਨੀ ਸੌ ਇਕੱਤੀ ਨੂੰ ਤ- ਕਲਕੱਤੇ ਤੋਂ ਤਬਦੀਲ ਕੀਤੀ ਗਈ।
ਕਿਸ ਵਿਅਕਤੀ ਨੂੰ ਭਾਰਤ ਦੇ ਮਿਜ਼ਾਈਲ ਮੈਨ ਦੇ ਨਾਮ ਨਾਲ ਜਾਣਿਆ ਜਾਂਦਾ?
ਡਾਕਟਰ ਅਬਦੁਲ ਕਲਾਮ।
ਭਾਰਤ ਵਿੱਚ ਕਿਸ ਸ਼ਹਿਰ ਨੂੰ ਡਾਇਮੰਡ ਦੀ ਸਿਟੀ ਡਾਇਮੰਡ ਸਿਟੀ ਦੇ ਨਾਮ ਨਾਲ ਜਾਣਿਆ ਜਾਂਦਾ?
ਸੂਰਤ।
ਪੰਜਾਬ ਭਾਰਤ ਦੀ ਸਭ ਤੋਂ ਵੱਡੀ ਨਦੀ ਕਿਹੜੀ ਹੈ?
ਗੰਗਾ।
ਭਾਰਤ ਦੇ ਕਿਹੜੇ ਰਾਜ ਵਿੱਚ ਸਭ ਤੋਂ ਵੱਧ ਜੰਗਲ ਹੈ?
ਮੱਧ ਪ੍ਰਦੇਸ਼।
ਭਾਰਤ ਵਿੱਚ ਸਭ ਤੋਂ ਵੱਧ ਮੂੰਗਫਲੀ ਕਿੱਥੇ ਉਗਾਈ ਜਾਂਦੀ ਹੈ?
ਗੁਜਰਾਤ।
ਭਾਰਤ ਦੇ ਕਿਸ ਸ਼ਹਿਰ ਨੂੰ ਸੁਪਨਿਆਂ ਦਾ ਸ਼ਹਿਰ ਕਿਹਾ ਜਾਂਦਾ ਹੈ?
ਮੁੰਬਈ।
ਭਾਰਤ ਕਿਸ ਮਹਾਂਦੀਪ ਉੱਤੇ ਸਥਿਤ ਹੈ?
ਏਸ਼ੀਆ।
ਭਾਰਤ ਦੇ ਪਹਿਲੇ ਪ੍ਰਧਾਨ ਮੰਤਰੀ ਕੌਣ ਸਨ?
ਡਾਕਟਰ ਰਜਿੰਦਰ ਪ੍ਰਸਾਦ।
ਭਾਰਤੀ ਸੰਵਿਧਾਨ ਕਦੋਂ ਲਾਗੂ ਕੀਤਾ ਗਿਆ?
ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ।
ਭਾਰਤੀ ਸੰਵਿਧਾਨ ਦੇ ਰਚੇਤਾ ਕੌਣ ਸਨ?
ਡਾਕਟਰ ਭੀਮ ਰਾਓ ਅੰਬੇਦਕਰ।
ਰਾਜਧਾਨੀਆਂ ਕਿੰਨੀਆਂ ਆਪਣੀਆਂ?
ਅਠਾਈ ਭਾਰਤ ਵਿੱਚ ਅਠਾਈ ਰਾਜਧਾਨ ਭਾਰਤ ਵਿੱਚ ਅਠਾਈ ਰਾਜ ਅਤੇ ਛੱਬੀ ਰਾਜਧਾਨੀਆਂ ਹਨ।
ਰਾਜਧਾਨੀਆਂ ਦੇ ਨਾਮ ਬੋਲੋਗੇ ਬੇਟਾ?
ਹਾਂਜੀ।
ਦੱਸੋ।
ਉੱਤਰ ਪ੍ਰਦੇਸ਼ ਲਖਨਊ, ਉੱਤਰਾਖੰਡ ਦੇਹਰਾਦੂਨ, ਉੜੀਸਾ ਭੁਵਨੇਸ਼ਵਰ, ਅਸਾਮ ਦਿਸਪੁਰ, ਆਂਧਰਾ ਪ੍ਰਦੇਸ਼ ਹੈਦਰਾਬਾਦ, ਅਰੁਣਾਚਲ ਪ੍ਰਦੇਸ਼ ਈਟਾਨਗਰ, ਗੰਗਟੋਕ, ਸਿੱਕਮ, ਹਰਿਆਣਾ ਚੰਡੀਗੜ੍ਹ, ਹਿਮਾਚਲ ਪ੍ਰਦੇਸ਼ ਸ਼ਿਮਲਾ, ਕੇਰਲਾ ਤਿਰੂਵਨੰਤਪੁਰਮ, ਕਰਨਾਟਕ ਮੰਗਲੌਰ, ਗੋਆ ਪਣਜੀ, ਗੁਜਰਾਤ ਗਾਂਧੀਨਗਰ, ਛੱਤੀਸਗੜ੍ਹ ਰਾਏਪੁਰ, ਝਾਰਖੰਡ ਰਾਂਚੀ, ਤਾਮਿਲਨਾਡੂ ਚੇਨਈ, ਤ੍ਰਿਪੁਰਾ ਅਗਰਤਲਾ, ਤੇਲੰਗਾਨਾ ਹੈਦਰਾਬਾਦ, ਨਾਗਾਲੈਂਡ ਕੋਹਿਮਾ, punjab ਚੰਡੀਗੜ੍ਹ, ਪੱਛਮੀ ਬੰਗਾਲ ਕੋਲਕਾਤਾ, ਬਿਹਾਰ ਪਟਨਾ, ਮੱਧ ਪ੍ਰਦੇਸ਼ ਭੋਪਾਲ, ਮਹਾਰਾਸ਼ਟਰ ਮੁੰਬਈ, ਮਨੀਪੁਰ ਇੰਫਾਲ, ਮੇਘਾਲਿਆ ਸ਼ਿਲਾਂਗ, ਮਿਜ਼ੋਰਮ ਆਈਜ਼ੋਲ, ਰਾਜਸਥਾਨ ਜੈਪੁਰ।
ਕੁੱਲ ਕਿੰਨੇ ਮਹਾਂਦੀਪ ਆ?
ਸੱਤ।
ਸਭ ਤੋਂ ਵੱਡਾ ਮਹਾਂਦੀਪ ਕਿਹੜਾ ਹੈ?
ਏਸ਼ੀਆ।
ਤਾਂ ਬਿਲਕੁਲ ਕਿਤੇ ਨਾ ਕਿਤੇ ਦਿਖ ਰਿਹਾ ਹੈ ਕਿ ਟਿਊਸ਼ਨ ਦੇ ਅਹ, ਜਿਹੜਾ ਟੀਚਰ ਟਿਊਸ਼ਨ ਦੇ ਰਹੇ ਨੇ ਇਹਨਾਂ ਬੱਚਿਆਂ ਨੂੰ, ਤਾਂ ਸਿੱਖਿਆ ਪ੍ਰਣਾਲੀ ਜਿਹੜੀ ਉੱਚੀ ਹੋਏਗੀ। ਤਾਂ ਅੱਜ ਗੱਲਬਾਤ ਕੀਤੀ ਹੈ ਅੰਗਰੇਜ਼ ਸਿੰਘ ਨਾਲ, ਟੀਚਰਾਂ ਨਾਲ ਕੀਤੀ ਹੈ ਤੇ ਬੱਚਿਆਂ ਨਾਲ ਗੱਲਬਾਤ ਕੀਤੀ ਹੈ। ਤੁਸੀਂ ਦੇਖ ਸਕਦੇ ਹੋ ਕਿ ਇਸ ਵਕਤ ਬੱਚਿਆਂ ਦੀ ਐਜੂਕੇਸ਼ਨ ਦੇਖੀਏ ਤਾਂ ਅਹ, ਮੈਂ ਨਹੀਂ ਸਮਝਦਾ ਕਿ ਪਿੰਡਾਂ ਦੇ ਵਿੱਚ ਕੋਈ ਇੰਨੀ ਐਜੂਕੇਸ਼ਨ ਰੱਖਦਾ ਹੋਊਗਾ ਬੱਚਾ। ਤਾਂ ਗੁਰੂਆਂ ਨਾਲ ਵੀ ਜੋੜਿਆ ਗਿਆ ਹੈ, ਧਾਰਮਿਕ ਕਿਤਾਬਾਂ ਵੀ ਪੜ੍ਹਾਈਆਂ ਜਾਂਦੀਆਂ, ਧਾਰਮ ਧਰਮ ਬਾਰੇ ਦੱਸਿਆ ਵੀ ਜਿੱਥਾ ਸਿੱਖ ਧਰਮ ਬਾ- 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 ਦੇ ਨਾਲ ਜਾਣੂ ਕਰਾਇਆ ਜਾਂਦਾ ਹੈ। ਅਹ ਤਾਂ ਗੱਲਬਾਤ ਹੋਰ ਵੀ ਮਾ ਟੀਚਰ ਨੇ ਕਰਨ ਦੀ ਕੋਸ਼ਿਸ਼ ਕਰਾਂਗੇ ਉਹਨਾਂ ਨਾਲ।
ਅਹ ਬੱਚਿਆਂ ਨੂੰ ਟਿਊਸ਼ਨਾਂ ਪੜ੍ਹਾਈਆਂ ਜਾ ਰਹੀਆਂ ਨੇ ਫ੍ਰੀ, ਤੁਹਾਡੇ ਬੱਚੇ ਇੱਥੇ ਪੜ੍ਹਦੇ ਨੇ,
ਹਾਂਜੀ। ਹਾਂਜੀ।
ਹਾਂਜੀ।
ਕਿੱਦਾਂ ਦਾ ਤੁਹਾਨੂੰ ਲੱਗਦਾ ਹੈ ਜੀ?
ਹਾਂਜੀ, ਬਹੁਤ ਵਧੀਆ ਲੱਗਦਾ ਹੈ ਜੀ।
ਹਾਂਜੀ, ਬਹੁਤ ਵਧੀਆ।
ਕੀ ਮਤਲਬ ਕਿ ਤੁਹਾਡੇ ਬੱਚਿਆਂ ਦੀ ਤੁਸੀਂ ਜਿਹੜੀ ਪੜ੍ਹਾਈ ਇੱਥੇ ਕਰ ਰਹੇ ਆ, ਕਿੱਦਾਂ ਦਾ ਤੁਹਾਨੂੰ ਮਤਲਬ ਕਿ ਰਿਸਪੌਂਸ ਦੇਣਾ ਚਾਹੁੰਦੇ ਤੁਸੀਂ, ਇਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਅਸੀਂ ਕਹਿਣਾ ਚਾਹੁੰਦੇ ਹਾਂ ਕਿ ਜਿੰਨਾ ਕੁ ਸਾਡੀ ਆਮਦਨ ਸੀ, ਉਸ ਹਿਸਾਬ ਦੇ ਨਾਲ ਅਸੀਂ ਪੈਸੇ ਦੇ ਕੇ ਬੱਚਿਆਂ ਨੂੰ ਟਿਊਸ਼ਨ ਨਹੀਂ ਪੜ੍ਹਾ ਸਕਦੇ ਸੀ, ਅਤੇ ਸਾਡੇ ਫੌਜੀ ਸਾਹਿਬ ਅੰਗਰੇਜ਼ ਸਿੰਘ ਮਤਲਬ ਕਿ ਜਿਹੜਾ ਉਪਰਾਲਾ ਕੀਤਾ, ਇਹਨਾਂ ਬਹੁਤ ਵਧੀਆ ਕੀਤਾ ਹੈ ਵੀ ਬਿਨਾਂ ਪੈਸਿਆਂ ਤੋਂ ਪੜ੍ਹਾਉਂਦੇ ਪਏ ਆ, ਇਹ ਫੀਸ ਕੋਈ ਨਹੀਂ ਲੈਂਦੇ ਅਤੇ ਬਹੁਤ ਵਧੀਆ ਪੜ੍ਹਾਉਂਦੇ ਪਏ, ਸਾਡੇ ਬੱਚੇ ਬਹੁਤ ਵਧੀਆ ਪੜ੍ਹਦੇ ਪਏ ਆ।
ਤੁਹਾਡੇ ਬੱਚੇ ਇੱਥੇ ਟਿਊਸ਼ਨ ਪੜ੍ਹਨ ਆਉਂਦੇ ਨੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹਨਾਂ ਬਾਰੇ?
ਹਾਂਜੀ।
ਤੁਹਾਨੂੰ ਕਿੱਦਾਂ ਦਾ ਲੱਗਦਾ ਹੈ, ਕਿੱਦਾਂ ਦਾ ਮਤਲਬ ਕਿ ਇਹਨਾਂ ਦਾ ਉਪਰਾਲਾ ਹੈ ਜਿਹੜਾ?
ਹਾਂਜੀ, ਸਾਡੇ ਬੱਚੇ ਭਾਜੀ ਬਹੁਤ ਵਧੀਆ ਪੜ੍ਹਨ ਦੇ ਆ। ਪਹਿਲਾਂ ਮੰਨ ਲਓ ਟਿਊਸ਼ਨ ਨਹੀਂ ਸੀ ਲੱਗਦਾ ਇੱਥੇ ਤੇ ਬੱਚੇ ਗਲੀਆਂ ਵਿੱਚ ਭੱਜੇ ਫਿਰਦੇ ਸੀਗੇ। ਹਾਂਜੀ, ਹੁਣ ਬਹੁਤ ਵਧੀਆ ਪੜ੍ਹਨ ਦੇ ਆ।
ਟਿਊਸ਼ਨ ਦੇ ਨਾਲ ਨਾਲ ਜਿਵੇਂ ਅਹ, ਬੱਚਿਆਂ ਨੂੰ ਖੇਡਾਂ ਲਈ ਪ੍ਰੇਰਿਤ ਕੀਤਾ ਜਾਂਦਾ ਵਾ, ਉਹਦੇ ਵਿੱਚ ਤੁਸੀਂ ਮਤਲਬ ਕਿ ਤੁਹਾਡੇ ਜਿਹੜੇ ਮਾਂ-ਬਾਪ ਵੱਲੋਂ ਜੇ ਪੁੱਛਿਆ ਜਾਵੇ ਵੀ ਮਾਂ-ਬਾਪ ਵੱਲੋਂ ਕਿਸ ਤਰ੍ਹਾਂ ਦਾ ਤੁਸੀਂ ਰਿਸਪੌਂਸ ਦਿੰਦੇ ਹੋ ਇਹਨਾਂ ਨੂੰ ਨਾਲ?
ਹਾਂਜੀ। ਹਾਂਜੀ, ਬਹੁਤ ਵਧੀਆ। ਹਾਂਜੀ।